ਇਹਨੂੰ ਡੋਰ ਟੂ ਡੋਰ ਤਾਂ ਮੇਰੇ ਨੌਜਵਾਨ ਕਰ ਰਹੇ ਆ ਹਾਂਜੀ ਔਰ ਮੇਰੇ ਵੱਲੋਂ ਬੇਨਤੀ ਕਰ ਰਹੇ ਆ ਕਿ ਅਮਨ ਸ਼ਾਂਤੀ ਚੈਨ ਲਈ ਕਾਂਗਰਸ ਪਾਰਟੀ ਨੂੰ ਵੋਟ ਪਾਓ ਔਰ ਬਹੁਤ ਜ਼ਰੂਰੀ ਆ ਪੰਜਾਬ ਦੇ ਵਿੱਚ ਸ਼ਾਂਤੀ ਔਰ ਖਡੂਰ ਸਾਹਿਬ ਵਲਕੇ ਤੋਂ ਆਵਾਜ਼ ਜਾਣੀ ਚਾਹੀਦੀ ਆ ਕਿ ਕਾਂਗਰਸ ਪਾਰਟੀ ਜਿੱਤ ਰਹੀ ਆ ਸਰਦਾਰ ਕੁਬੀਰ ਸਿੰਘ ਜੀ ਨੂੰ ਜਿਤਾਉਣਾ ਬਹੁਤ ਜ਼ਰੂਰੀ ਆ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਵੇਖੋ ਇਹ ਕਿਸੇ ਇੰਡੀਵਿਜੂਅਲੀ ਨਹੀਂ ਕਿਸੇ ਪਾਰਟੀ ਦੀ ਗੱਲ ਨਹੀਂ امن شانتی ਚੈਨ ਲਈ ਆਪਾਂ ਰੋਡ ਕੁਲਵੀਰ ਸਿੰਘ ਜ਼ੀਰਨ ਪਰ ਸਰ ਇੱਕ ਸੰਤਪੁਰੇ ਮਲੇ ਚ ਪੰਪ ਕਾਫੀ ਦੇਰ ਦਾ ਬੰਦ ਪਿਆ ਸੀ ਪਰसों ਇੰਡੀਅਨ ਸਾਹਿਬ ਉੱਥੇ ਗਏ ਸੀਗੇ ਉਹ ਕਹਿੰਦੇ ਰਾਣਾਜੀਤ ਰਾਜ ਤੇ ਪੰਪ ਅਜੇ ਤੱਕ ਨਹੀਂ ਚੱਲਿਆ ਕਰ ਉਹਨਾਂ ਨੇ ਸਰ ਕੰਪਨੀ ਓਪਨਿੰਗ ਕੀਤੀ ਹੈ ਇੰਡੀਅਨ ਨੂੰ ਕੀ ਪਤਾ ਇੰਡੀਅਨ ਨੂੰ ਕੁਝ ਪਤਾ ਜਿੰਨੇ ਕਿਨੇ ਤਨ ਹੋ ਕੇ ਕਾਂਗਰਸ ਪਾਰਟੀ ਨੂੰ ਰਾਜ ਤੋਂ ਕੇ 27 ਮਹੀਨੇ ਹੋ ਗਏ 27 ਮਹੀਨੇ ਪਹਿਲਾਂ ਪੰਪ ਲੱਗ ਚੁੱਕਿਆ ਸੀ ਲੱਗਿਆ ਕਾਂਗਰਸ ਦੇ ਰਾਜ ਚ ਇਦਾਂ ਦੇ ਨੋ ਪੋਰਿਆ इंडियन ਜਾ ਕੇ ਵੇਖ ਕੇ ਆ ਭਾਈ ਤੂੰ ਸਾਡਾ ਵੀਰ ਹੈ ਐਵੇਂ ਬਿਆਨ ਨਹੀਂ ਦੇਈਦਾ ਹੁੰਦਾ ਕਸੂਰ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਉਫਰੋ ਹਦਾਇਤਿਆ ਕਿ ਕੋਈ ਕੰਮ ਨਾ ਕਰੋ ਨਾਟ ਯੂਰ ਇਹੋ ਜਿਹਾ ਹੋ ਰਿਹਾ ਸਭ ਇਹਨਾਂ ਨੇ ਡੱਕ ਦਿੱਤੇ ਪਰ ਤੁਹਾਨੂੰ ਨਹੀਂ ਦਿਖਿਆ ਔਰ 14 ਕਰੋੜ 60 ਲੱਖ ਰੁਪਇਆ ਕਮੇਟੀ ਚ ਪਿਆ ਮਿਸ਼ਨਰ ਤੁਹਾਡੀ ਕੰਮ ਨਹੀਂ ਕਰਦੀ ਤੁਹਾਡੇ ਤੋਂ ਕੁਝ ਹੁੰਦਾ ਨਹੀਂ ਯਾਰੋ ਇਹ ਜਾਣ ਬੁਝ ਕੇ ਸੰਤਾਪ ਲੋਕ ਕੋ ਗਣ ਪੈਸਾ ਹੁੰਦਾ 15 ਕਰੋੜ ਉਹ ਅੱਪ ਚਲੇ ਗਿਆ ਵੀ ਗੱਲਾਂ ਕਿਹੜੀਆਂ ਕਰਦੇ ਆਂ ਹਾਂਜੀ ਸਰ ਅਸੀਂ ਇਹਨਾਂ ਨਾਲ ਗੱਲ ਕੀਤੀ ਹੈ ਕਿ ਰਾਣਾ ਸਾਹਿਬ ਨੇ ਸ਼ਹਿਰ ਦਾ ਵਿਕਾਸ ਕਰਾ ਕੀਤਾ ਵਾ ਸੀਵਰੇਜ ਸਮੱਸਿਆ ਕੀਤੀ ਆ ਹੱਲ ਕੀਤੀ ਆ ਉਹ ਕਹਿੰਦੇ ਰਾਣਾ ਸਾਹਿਬ ਜਿਹੜਾ ਆਪਣੇ ਕੋਲੋਂ ਪੈਸੇ ਲਾ ਰਿਹਾ ਹੈ ਸਰ ਰਾਣਾ ਨੇ ਯਾਰ ਮੇਰੀ ਗੱਲ ਸੁਣਨਾ ਜੇ ਰਾਣਾ ਨਹੀਂ ਲਾ ਰਿਹਾ ਤੇ ਲੋਕ ਲੋਕ ਜਾਣਦੇ ਕੋਣ ਲਾ ਰਿਹਾ ਇਹ ਗੱਲਾਂ ਨਾਲ ਲੀਡਰ ਨਹੀਂ ਕੋ ਬਣਦਾ ਹੁੰਦਾ ਜੈ ਹਿੰਦ